ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ ਬਹੱਤਰ ਘੰਟਿਆਂ ਦੀ ਗੱਲ ਕਰਾਂਗੇ, ਯਾਨੀ ਕਿ ਬਾਈ ਜੂਨ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਜੀ ਤੇ ਮੀਂਹ ਦੇ ਕਿੰਨੇ ਕੁ ਆਸਾਰ ਨੇ। ਇਸ ਵੇਲੇ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੰਜਾਬ ਦਾ ਜੇਕਰ ਆਪਾਂ ਇਸ ਵੇਲੇ ਦਾ ਮੌਸਮ ਦੇਖਦੇ ਹਾਂ ਤੇ ਲਗਭਗ ਸਾਫ਼ ਹੀ ਬਣਿਆ ਹੋਇਆ, ਕਿਤੇ ਨਾ ਕਿਤੇ ਮਾੜਾ ਮੋਟਾ ਬੱਦਲ ਬਣ ਰਿਹਾ ਜੀ ਪੁਆਧ ਖੇਤਰ ਦੇ ਵਿੱਚ, ਜਿਹੜਾ ਕਿ ਹਲਕੀ ਮੋਟੀ ਕਿਤੇ ਕਿਤੇ ਕਾਰਵਾਈਆਂ ਦੇ ਸਕਦਾ, ਮੀਂਹ ਕਿਤੇ ਕਿਤੇ ਛਰਾਟੇ ਲਵਾ ਸਕਦਾ। ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਮੋਰਿੰਡਾ, ਸ਼੍ਰੀ ਦੋਰਾਹਾ ਗਣੀ ਔਰ ਸਰਹੰਦ, ਪੈਲ, ਖੰਨਾ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਹਲਕੇ ਛਰਾਟੇ ਲੱਗਣ ਦੀ ਉਮੀਦ ਰਹੇਗੀ ਆਉਂਦੇ ਘੰਟਿਆਂ ਦੇ ਵਿੱਚ। ਸੋ ਅੱਜ ਰਾਤ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੀ ਉਮੀਦ ਬਣਦੀ ਜਾਪ ਰਹੀ ਹੈ। ਜੇਕਰ ਕਿਤੇ ਹੋਰ ਬੱਦਲ ਬਣਿਆ, ਉਹਦੀ ਅਪਡੇਟ ਤੁਹਾਨੂੰ ਅਸੀਂ ਆ ਕੇ ਦੇ ਦਿਆਂਗੇ ਲਾਈਵ ਆ ਕੇ। ਅਤੇ ਬਾਕੀ ਮੌਸਮ ਗਰਮ ਅਤੇ ਖੁਸ਼ਕ ਹੈ। ਜੇਕਰ ਆਪਾਂ ਟੈਂਪਰੇਚਰ ਦੀ ਗੱਲ ਕਰਦੇ ਹਾਂ, ਚੌਵੀ ਦਸ਼ਮਲਵ ਨੌ ਡਿਗਰੀ ਦੇ ਨਾਲ ਪਠਾਨਕੋਟ ਸਭ ਤੋਂ ਕਹਿ ਦਈਏ ਕਿ ਠੰਡਾ ਖੇਤਰ ਰਿਹਾ। ਇਹ ਆਪਾਂ ਮਿਨੀਮਮ ਟੈਂਪਰੇਚਰ ਦੀ ਗੱਲ ਕਰ ਰਹੇ ਹਾਂ ਰਾਤਾਂ ਦੇ। ਅਤੇ ਉੱਥੇ ਹੀ ਪੱਚੀ ਦਸ਼ਮਲਵ ਦੋ ਡਿਗਰੀ ਦੇ ਨਾਲ ਰੋਹਤਕ ਜ਼ਿਲ੍ਹਾ ਹਰਿਆਣੇ ਦਾ ਸਭ ਤੋਂ ਠੰਡਾ ਖੇਤਰ ਰਿਹਾ ਮਿਨੀਮਮ ਟੈਂਪਰੇਚਰ ਰਾਤਾਂ ਦੇ ਹਿਸਾਬ ਨਾਲ। ਔਰ ਜਿੱਥੇ ਟੈਂਪਰੇਚਰ ਚੌਵੀਆਂ ਤੋਂ ਲੈ ਕੇ ਪੱਚੀ, ਸਤਾਈ, ਅਠਾਈ ਦੇ ਆਸ-ਪਾਸ ਚੱਲਦੇ ਪਏ ਨੇ ਪੰਜਾਬ ਅਤੇ ਹਰਿਆਣਾ ਦੇ, ਇਹ ਟੈਂਪਰੇਚਰ ਤੀਹ, ਇਕੱਤੀ ਦੇ ਚੱਲ ਰਹੇ ਸੀ, ਹੁਣ ਥੋੜ੍ਹੇ ਜਿਹੇ ਹੇਠਾਂ ਆਏ ਨੇ। ਪੰਜਾਬ ਦੇ ਵਿੱਚ ਹੁਮਸ ਜ਼ਰੂਰ ਬਣੀ ਹੋਈ ਆ, ਹੁਮਸ ਰਾਹਤ ਜਲਦ ਮਿਲਣ ਵਾਲੀ ਆ। ਅੱਜ ਰਾਤ ਵੀ ਕੁਝ ਖੇਤਰਾਂ ਦੇ ਵਿੱਚ ਛਰਾਟੇ ਲੱਗ ਸਕਦੇ ਨੇ, ਉਹ ਵੀ ਖਾਸ ਕਰ ਮਾਲਵਾ ਅਤੇ ਪੁਆਧ ਦੇ ਖੇਤਰ ਹੋਣਗੇ, ਪੂਰਬੀ ਮਾਲਵੇ ਦੇ ਜ਼ਿਲ੍ਹੇ ਔਰ ਪੁਆਧ ਖੇਤਰ। ਬਾਕੀ ਆਉਂਦੇ ਦਿਨਾਂ ਦੇ ਵਿੱਚ ਜ਼ਬਰਦਸਤ ਮੀਂਹ ਲੱਗਣ ਜਾ ਰਹੇ ਨੇ ਜੀ। ਆਉਂਦੇ ਦਿਨਾਂ ਦੇ ਵਿੱਚ ਭਾਰੀ ਮੀਂਹਾਂ ਦਾ ਐਲਾਨ ਹੋ ਗਿਆ, ਅਲਰਟ ਹੋ ਗਿਆ। ਮੌਸਮ ਵਿਭਾਗ ਨੇ ਯੈਲੋ ਅਲਰਟ ਜਿਹੜੇ ਆ ਜਾਰੀ ਕੀਤੇ ਨੇ ਆਉਂਦੇ ਦਿਨਾਂ ਦੇ ਲਈ। ਆਉਂਦੇ ਦਿਨਾਂ ਦੇ ਵਿੱਚ ਪੰਜਾਬ ਅਤੇ ਪੰਜਾਬ ਨਾਲ ਨਾਲ ਲੱਗਦੇ ਜਿਹੜੇ ਖੇਤਰ ਹੈ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹਾਂ ਦੀ ਐਂਟਰੀ ਹੋਣ ਜਾ ਰਹੀ ਹੈ। ਮੌਨਸੂਨ ਜਿਹੜੀਆਂ ਹਵਾਵਾਂ ਮੌਨਸੂਨ ਦੀਆਂ ਸਪੋਰਟ ਕਰ ਰਹੀਆਂ ਨੇ ਅੱਗੇ ਵਧਣ ਨੂੰ ਮੌਨਸੂਨ ਨੂੰ। ਅਰਬ ਸਾਗਰ ਤੋਂ, ਬੰਗਾਲ ਦੀ ਖਾੜੀ ਤੋਂ ਜਿਹੜੀਆਂ ਨਮੀ ਭਰਪੂਰ ਹਵਾਵਾਂ ਨੇ, ਉਹ ਸਿੱਧਾ ਉੱਤਰ ਭਾਰਤ ਵੱਲ ਕੂਚ ਕਰ ਰਹੀਆਂ ਨੇ, ਜਿਹਦੇ ਨਾਲ ਆਉਂਦੇ ਦਿਨਾਂ ਦੇ ਵਿੱਚ ਮੀਂਹ ਦੀ ਜਿਹੜੀ ਉਮੀਦ ਵੱਧ ਗਈ ਹੈ ਪੰਜਾਬ ਦੇ ਵਿੱਚ। ਅਤੇ ਜੇਕਰ ਤਾਜ਼ਾ ਅਪਡੇਟ ਦੀ ਗੱਲ ਕਰਦੇ ਹਾਂ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ ਜੀ, ਗਰਜ ਲਿਸ਼ਕ ਦੇ ਨਾਲ ਮੀਂਹ ਦੇ ਅੱਜ ਵੀ ਅਲਰਟ ਨੇ, ਕੱਲ੍ਹ ਵੀ ਅਲਰਟ ਨੇ ਅਤੇ ਹੈਵੀ rain ਤੁਸੀਂ ਇੱਥੇ ਦੇਖ ਸਕਦੇ ਆ ਕਿ ਹੈਵੀ rain ਯਾਨੀ ਕਿ ਭਾਰੀ ਮੀਂਹ ਦੇ ਅਲਰਟ ਹੈ ਜਿਹੜੇ ਜਾਰੀ ਕਰ ਦਿੱਤੇ ਗਏ ਨੇ ਇੱਕੀ, ਬਾਈ ਅਤੇ ਤੇਈ ਤਰੀਕ ਦੇ ਲਈ। ਸੋ ਇਹਨਾਂ ਦਿਨਾਂ ਦੇ ਵਿੱਚ ਭਾਰੀ ਮੀਂਹ ਦਰਜ ਹੋ ਸਕਦੇ ਨੇ ਪੰਜਾਬ ਦੇ ਵਿੱਚ। ਕਿਹੜੇ ਜ਼ਿਲ੍ਹਿਆਂ ਦੇ ਵਿੱਚ ਹੋਣਗੇ, ਇਹ ਜ਼ਿਲ੍ਹਾਵਾਰ ਅੰਕੜੇ ਤੁਹਾਨੂੰ ਲਾਈਵ ਆ ਕੇ ਅਸੀਂ ਦੱਸਾਂਗੇ, ਅਪਡੇਟ ਤੁਹਾਨੂੰ ਲਾਈਵ ਆ ਕੇ ਜਿਹੜੀ ਹੈ ਦਿੱਤੀ ਜਾਵੇਗੀ। ਉਸ ਤੋਂ ਬਾਅਦ ਚੌਵੀ ਤਰੀਕ ਨੂੰ ਵੀ, ਪੱਚੀ ਤਰੀਕ ਨੂੰ ਵੀ ਹੈਵੀ rain ਦੇ ਜਿਹੜੇ ਅਲਰਟ ਹੈ ਜਾਰੀ ਕਰ ਦਿੱਤੇ ਗਏ ਨੇ। ਸੋ ਮੀਂਹਾਂ ਦਾ ਵਧੀਆ ਸਿਲਸਿਲਾ ਚੱਲੇਗਾ ਆਉਂਦੇ ਦਿਨਾਂ ਦੇ ਵਿੱਚ ਅਤੇ ਜਿਹੜੀ ਗਰਮੀ ਅਤੇ ਹੁੰਮਸ ਬਣੀ ਹੋਈ ਹੈ, ਇਹ ਤੋਂ ਜਲਦ ਰਾਹਤ ਮਿਲਣ ਜਾ ਰਹੀ ਆ ਪੰਜਾਬ ਵਾਸੀਆਂ ਨੂੰ। ਅਤੇ ਹੁੰਮਸ ਵਾਲੀ ਗਰਮੀ ਤੋਂ ਆਪਾਂ ਜਿਹੜੇ ਹੁਣ ਅਖੀਰਲਾ ਦੌਰ ਆਪਾਂ ਕਹਿ ਸਕਦੇ ਹਾਂ, ਉਸ ਤੋਂ ਬਾਅਦ ਹੁੰਮਸ ਜ਼ਰੂਰ ਬਣੇਗੀ, ਪਰ ਵਿੱਚ ਵਿੱਚ ਰਾਹਤ ਹੈ ਜਿਹੜੀ ਮੌਨਸੂਨ ਦਵਾਉਂਦਾ ਰਹੇਗਾ। ਇਜਾਜ਼ਤ ਦਿਓ ਜੀ, ਧੰਨਵਾਦ।